ਪੱਥਰ ਮਾਰੇ ਗਏ ਸਨ ਗੁਰੂ ਨਾਨਕ ਨੂੰ ਬਗਦਾਦ ਤੇ, ਖੂਹ ਦੇ ਵਿੱਚ ਸੁੱਟਾ ਗਿਆ ਸੀ ਬਗਦਾਦ ਤੇ। ਕਾਰਨ ਬਾਬੇ ਨੇ ਜਿਹੜੀ ਬਾਂਗ ਦਿੱਤੀ ਸੀ ਸਤਨਾਮ, ਬਾਬੇ ਨੇ ਜਿਹੜਾ ਉੱਥੇ ਜਪ ਆਰੰਭ ਕੀਤਾ ਔਰ ਸਾਰਿਆਂ ਨੂੰ ਇਕੱਠਾ ਕੀਤਾ, ਇਹ ਉਹਨਾਂ ਦੀ ਸ਼ਰ੍ਹਾ ਨਾਲ ਮੇਲ ਨਹੀਂ ਖਾਂਦਾ ਸੀ। ਜਦ ਖੂਹ ਦੇ ਚੋਂ ਵੀ ਬਾਬਾ ਜੀ ਨਿਕਲ ਆਏ, ਪੱਥਰ ਖਾ ਕੇ ਵੀ ਸਹੀ ਰਹੇ, ਸਲਾਮਤ ਰਹੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਕੜ ਕੇ ਬਹਿਲੋਲ ਸ਼ਾਹ ਦੇ ਅੱਗੋਂ ਪੇਸ਼ ਕੀਤਾ ਗਿਆ। ਬਹਿਲੋਲ ਸ਼ਾਹ ਈਰਾਨੀ ਸੀ, ਪਰ ਰਹਿੰਦਾ ਸੀ ਬਗਦਾਦ, ਇਰਾਕ ਦੇ। ਬੜੇ ਇਸ ਦੇ ਚੇਲੇ, ਖਲੀਫੇ, ਬੜਾ ਇਸ ਦਾ ਰੁਤਬਾ, ਪ੍ਰਤਾਪ। ਜਦ ਗੁਰੂ ਨਾਨਕ ਨੂੰ ਪੇਸ਼ ਕੀਤਾ ਗਿਆ ਸਾਹਮਣੇ, ਉਹ ਸਿੰਘਾਸਣ ਤੇ ਬੈਠਾ ਸੀ ਥੜੇ ਤੇ, ਤੇ ਜਿਵੇਂ ਮੁਜਰਮ ਨੂੰ ਖੜਾ ਕਰੀਦਾ ਇਸੇ ਤਰ੍ਹਾਂ ਗੁਰੂ ਨਾਨਕ। ਦਸਤਗੀਰ ਕਹਿੰਦਾ ਹੈ, ਮਹਾਰਾਜ ਗੱਲ ਇਹ ਹੈ, ਇਹ ਹਿੰਦੀ ਪੀਰ, ਹਿੰਦੁਸਤਾਨ ਤੋਂ ਆਏ ਪੀਰ।